ਸਹੀ ਲੱਗਿਆ ਮੈਂ ਲਾਈਵ ਸੇਵ ਵੀ ਕਰ ਦੂੰਗੀ, ਹੈ ਨਾ। ਜੇ ਉਹ ਵੀ ਗਲਤ ਲੱਗਿਆ ਹਨਾ, ਤੁਸੀਂ ਉਹ ਲਾਈਕ ਕਹਿ ਦਿਓ ਹਨਾ ਕਿ ਇਹ ਬੰਦਾ ਗਲਤ ਆ ਜਾਂ ਇਦਾਂ ਉਦਾਂ ਹਨਾ। ਚਲੋ, ਜੋ ਤੁਹਾਨੂੰ ਫਿਲਹਾਲ ਹਾਲੇ ਤੱਕ ਜੋ ਤੁਹਾਨੂੰ ਸਹੀ ਲੱਗਦਾ ਸੀਗਾ, ਤੁਸੀਂ ਉਹਨੂੰ ਕਹਿ ਰਹੇ ਸੀਗੇ ਹਨਾ ਵੀ ਪਰਨੀਤ ਗਲਤ ਆ, ਪਰਨੀਤ ਗਲਤ ਆ। ਤੁਸੀਂ ਪਹਿਲਾਂ ਇਦਾਂ ਦੱਸੋ ਕਿ ਪਹਿਲਾਂ ਕਿਸ ਟੌਪਿਕ ਤੇ ਆਪਾਂ ਗੱਲ ਕਰੀਏ। ਅੱਛਾ, ਤੇਰੀ ਮਾਂ ਰੋਂਦੀ ਫਿਰਦੀ। ਓਕੇ,
ਬੇਵਕੂਫ ਨੇ।
ਕਿਸੇ ਨੂੰ ਵੀ ਪਤਾ ਹੈ ਮੇਰੀ ਫੈਮਿਲੀ ਬਾਰੇ, ਮੇਰੀ ਫੈਮਿਲੀ ਨਾਲ ਮੇਰੀ ਗੱਲ ਹੁੰਦੀ ਸੀ ਜਾਂ ਨਹੀਂ ਸੀ ਹੁੰਦੀ ਹੈਗੀ? ਕਿਸੇ ਨੂੰ ਵੀ ਇਸ ਚੀਜ਼ ਦਾ ਪਤਾ ਆ? ਤੁਸੀਂ ਲੋਕ ਹਨਾ ਮਤਲਬ ਕਮੈਂਟ ਕਰਦੇ ਪਏ ਕਿ ਤੂੰ ਆਪਦੀ ਮਾਂ ਨੂੰ ਸਾਂਭ ਲੈ, ਤੂੰ ਏਦਾਂ ਦੀ, ਤੂੰ ਓਦਾਂ, ਲੱਲਾ ਖੱਖਾ। ਤੁਸੀਂ ਲੋਕ ਹਨਾ ਮਤਲਬ ਕਮੈਂਟ ਕਰਦੇ ਪਏ ਕਿ ਤੂੰ ਆਪਦੀ ਮਾਂ ਨੂੰ।
ਬਾਹਰ ਹੀ ਜਾ।
ਸਟੋਰੀ ਹੈਗੀ ਇਦਾਂ ਕਿ ਦੋ ਹਜ਼ਾਰ ਇੱਕੀ ਚ ਮੇਰਾ ਵਿਆਹ ਹੋਇਆ ਸੀਗਾ ਹਨਾ। ਉਸ ਤੋਂ ਬਾਅਦ ਮੈਂ ਮੋਹਾਲੀ ਆ ਗਈ। ਮੋਹਾਲੀ ਆਉਣ ਤੋਂ ਬਾਅਦ ਮੇਰੇ ਘਰਦਿਆਂ ਨੇ ਮੈਨੂੰ ਕਿਸੇ ਚੀਜ਼ 'ਚ ਕੋਈ ਸਪੋਰਟ ਨਹੀਂ ਕੀਤਾ ਹੈਗਾ। ਮੇਰੀ ਮੇਰੇ ਮਾਂ ਦੇ ਲਈ ਇੱਜ਼ਤ ਮੇਰੇ ਮਨ ਦੇ ਵਿੱਚ ਅੱਜ ਵੀ ਹੈਗੀ ਏ, ਕੱਲ ਵੀ ਸੀਗੀ ਤੇ ਉਹ ਰਹੂਗੀ। ਤੁਹਾਡੇ ਸਾਰਿਆਂ ਲਈ ਵੀ ਮੇਰੇ ਦਿਲ 'ਚ ਬਹੁਤ ਜ਼ਿਆਦਾ ਇੱਜ਼ਤ ਆ ਹਨਾ। ਤੇ ਮੈਂ ਆਪਦੇ ਮਾਂ ਦੇ ਕੋਈ ਖਿਲਾਫ ਨਹੀਂ ਇਹ ਲਾਈਵ ਹੋ ਰਹੀ ਹਨਾ, ਜਾਂ ਕੁਝ ਵੀ ਖਿਲਾਫ ਕੁਝ ਨਹੀਂ ਮੈਂ ਕਰ ਰਹੀ ਹੈਗੀ। ਜਿਹਦੇ ਵਿੱਚ ਮੇਰੇ ਮੰਮਾ ਨੇ ਕਿਹਾ ਹੋਇਆ ਹਨਾ ਕਿ ਵੀ ਇਹਨੇ ਸਰੂਪਾਂ ਦੀ ਬੇਕਦਰੀ ਕੀਤੀ ਆ। ਸੋਹਾਣਾ ਸਾਹਿਬ ਮੈਂ ਡੇਲੀ ਬਿਨਾਂ ਨਾਗੇ ਜਾਂਦੀ ਹੁੰਦੀ ਸੀਗੀ। ਇਸ ਚੀਜ਼ ਦਾ ਲਾਈਕ ਪ੍ਰੂਫ ਨਹੀਂ ਆਪਾਂ ਕਹਿ ਸਕਦੇ, ਮਤਲਬ ਜੋ ਵੀ ਤੁਸੀਂ ਸਨੈਪਚੈਟ ਤੇ ਵੇਖ ਲਿਓ ਨਾ, ਸਪੌਟ ਲਾਈਟਾਂ ਦੇ ਵਿੱਚ ਹੋਊਗਾ। Then ਉਸ ਤੋਂ ਬਾਅਦ ਜਿਹੜੇ ਇੱਥੇ ਮਹਾਰਾਜ ਦੇ ਸਰੂਪ ਪਏ ਆ, ਉਹ ਵੀ ਮੈਂ ਤੁਹਾਨੂੰ ਲਾਈਵ ਦੇ ਵਿੱਚ ਹੀ ਵਿਖਾ ਦੂੰਗੀ ਹੈ ਨਾ ਕਿ ਕੀ ਹੈਗਾ ਕੀ ਨਹੀਂ ਹੈਗਾ ਨਾ। ਮੇਰੇ ਮੰਮਾ ਨੇ ਉੱਥੇ ਐਂ ਤੇ ਕਹਿ ਦਿੱਤਾ ਵੀ ਚਲੋ ਕਿਸੇ ਦੇ ਪਿੱਛੇ ਲੱਗ ਕੇ ਕਿਹਾ, ਉਹ ਵੀ ਮੈਂ ਤੁਹਾਨੂੰ ਪ੍ਰੂਫ ਵਿਖਾ ਦੂੰਗੀ ਵੀ ਕਿਹਦੇ ਪਿੱਛੇ ਲੱਗ ਕੇ ਕਿਹਾ ਹਨਾ। ਕਿਸੇ ਦੇ ਪਿੱਛੇ ਲੱਗ ਕੇ ਕਿਹਾ ਕਿ ਇੱਥੇ ਨਸ਼ੇ ਹੁੰਦੇ ਸੀਗੇ। ਮੇਰੇ ਕੋਲ ਵੀਡੀਓ ਪਈ ਆ, ਉਹ ਮੈਂ ਵਿਖਾ ਨਹੀਂ ਸਕਦੀ ਕਿਉਂਕਿ ਮੇਰੀ ਮਾਂ ਉਹਦੇ 'ਚ ਹਨਾ। ਚਲੋ ਉਹ ਬੰਦੇ ਨੂੰ ਤੇ ਕੋਈ ਸ਼ਰਮ ਨਹੀਂ ਸੀ ਹੈਗੀ, ਉਹਦੇ 'ਚ ਕੋਈ ਮਰਦਾਂ ਵਾਲੀ ਗੱਲ ਨਹੀਂ ਸੀ ਹੈਗੀ ਹਨਾ, ਕਿਉਂਕਿ ਹੁਣ ਤੱਕ ਉਸ ਬੰਦੇ ਦਾ ਨਾ ਮੈਂ ਅੱਜ ਤੱਕ ਕੋਈ ਮਾੜਾ ਕੀਤਾ ਸੀ, ਨਾ ਮੈਂ ਕਦੇ ਸੋਚਿਆ ਸੀਗਾ। ਉਸ ਬੰਦੇ ਤੋਂ ਖੁਦ ਨਹੀਂ ਮੇਰੇ ਨਾਲ ਲਾਈਕ ਕੋਈ ਕੋਈ ਵੈਰ ਨਹੀਂ ਕੱਢਿਆ ਗਿਆ, ਕੋਈ ਉਹਦੇ ਨਾਲ ਮੇਰਾ ਹੈ ਵੀ ਨਹੀਂ ਸੀਗਾ। ਉਹਨੇ ਮੇਰੀ ਮਾਂ ਨੂੰ ਮੇਰੇ ਖਿਲਾਫ ਲਿਆਂਦਾ।
ਉਹਦਾ ਰੀਜ਼ਨ ਇਹ ਸੀਗਾ ਕਿ ਆਪਾਂ ਡੇਢ ਦੋ ਸਾਲ ਤੋਂ, ਹਨਾ, ਢਾਈ ਸਾਲ ਤੋਂ ਰਿਲੇਸ਼ਨ 'ਚ ਸੀਗੇ। ਇੱਕ ਸਾਲ ਆਪਾਂ ਹੀਰੋ ਹੋਮਸ ਲਿਵ ਇਨ ਦੇ ਵਿੱਚ ਰਹੇ, ਹਨਾ, ਲਿਵ ਇਨ 'ਚ ਰਹੇ। ਉਹ ਮੇਰੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਰਦਾ ਹੁੰਦਾ ਸੀਗਾ, ਬਹੁਤ ਜ਼ਿਆਦਾ ਕੁੱਟਮਾਰ ਕਰਦਾ ਹੁੰਦਾ ਸੀ। ਕਿ ਇਸ ਚੀਜ਼ਾਂ ਦੇ ਪ੍ਰੂਫ ਹੈਗੇ ਆ, ਮੈਂ ਤੁਹਾਨੂੰ ਵਿਖਾ ਦਿੰਦੀ ਆ, ਲਾਈਕ ਤੁਸੀਂ ਦੱਸ ਦਿਓ ਹਨਾ ਵੀ ਕੌਣ ਗਲਤ ਆ, ਕੌਣ ਕਿੱਦਾਂ ਆ, ਕਿਉਂਕਿ ਕਿਸੇ ਬੰਦੇ ਨੂੰ ਇਸ ਚੀਜ਼ਾਂ ਦਾ ਪਤਾ ਨਹੀਂ ਸੀ ਹੈਗਾ ਨਾ ਕਿ ਵੀ ਮੈਂ ਆਪਦੀ ਲਾਈਫ 'ਚ ਕੀ ਕੁਝ ਫੇਸ ਕੀਤਾ। ਮੈਂ ਸਾਰੀਆਂ ਚੀਜ਼ਾਂ ਅੱਜ ਕਲੀਅਰ ਕਰੂੰਗੀ ਤੇ ਕਲੀਅਰ ਕਰਨ ਤੋਂ ਬਾਅਦ ਜੋ ਤੁਹਾਨੂੰ ਸਹੀ ਲੱਗਿਆ, ਜੋ ਤੁਹਾਡੀ ਜਜਮੈਂਟ ਹੋਈ, ਲਾਈਕ ਉਹ ਤੁਸੀਂ ਖੁਦ ਵੇਖਿਓ, ਹੈਨਾ। ਆ ਮੇਰਾ ਸਿਰ ਪਾੜਿਆ ਸੀਗਾ ਉਹ ਬੰਦੇ ਨੇ ਮੇਰੀ ਫਰੈਂਡ ਦੇ ਸਾਹਮਣੇ। ਆ ਮੇਰੀ ਅੱਖ ਪਾੜਿਆ ਸੀਗਾ। ਇਹ ਪ੍ਰੂਫ ਚਲੋ ਮੈਂ ਤੁਹਾਨੂੰ ਬਾਅਦ ਚੋਂ ਵਿਖਾਉਂਗੀ, ਹੈਨਾ। ਬਹੁਤ ਜ਼ਿਆਦਾ ਮਾਰਕੁੱਟ ਕਰਦਾ ਹੁੰਦਾ ਸੀਗਾ ਤੇ ਉਸ ਤੋਂ ਬਾਅਦ ਮੈਂ ਉਹਦੇ ਨਾਲ ਗੱਲ ਕਰਨੀ ਬੰਦ ਕਰ ਦਿੱਤੀ ਸੀਗੀ। ਤੇ ਜਿਹੜੇ Simmi Param ਦਾ ਮੈਂ ਹੁਣੇ ਵੇਖਿਆ ਉਹਨਾਂ ਦਾ ਹਨਾ ਪੋਡਕਾਸਟ ਆਇਆ, ਉਹ ਕਹਿੰਦੇ ਕਿ ਇਦਾਂ ਉਹਦਾ ਕੁਝ ਵੀ ਨਹੀਂ ਸੀਗਾ ਹਨਾ, ਵੀ ਮੇਰੀਆਂ ਦੋ ਭੈਣਾਂ ਹੈਗੀਆਂ, ਠੀਕ ਆ, ਮੈਨੂੰ ਤੇ ਲਾਈਕ ਹੈ ਨਹੀਂ ਸੀ। ਇਹ ਖੁਦ ਹੀ ਆਉਂਦੇ ਹੁੰਦੇ ਸੀਗੇ, ਤੁਸੀਂ ਇਹਨਾਂ ਦੀ ਸਪੌਟਲਾਈਟਾਂ ਚੈੱਕ ਕਰ ਲਿਓ, ਹਲੇ ਵੀ ਹੈਗੀਆਂ ਸਟਿਲ। Then ਉਸ ਤੋਂ ਬਾਅਦ ਇਹ ਲਾਈਕ ਮੈਂ ਉਹਦੇ ਨਾਲ ਗੱਲ ਨਹੀਂ ਸੀ ਕਰਦੀ ਤੇ ਇਹ ਪੂਰੇ ਟੱਚ 'ਚ ਸੀਗੇ ਤੇ ਇਹ ਹੋਲੀ ਵਾਲੇ ਦਿਨ ਮੈਨੂੰ ਉਹਦੇ ਕੋਲ ਲੈ ਕੇ ਗਏ। ਉਸ ਬੰਦੇ ਨੇ ਮੇਰੇ ਮੂੰਹ 'ਚ ਪਿਸਟਲ ਪਾਇਆ। ਇਸ ਚੀਜ਼ਾਂ ਦੇ ਪ੍ਰੂਫ ਆਪਣੇ ਕੋਲ ਹੈਗੇ ਹਨਾ। ਪਤਾ ਨਹੀਂ ਉਹ ਚਲੋ ਰੱਬ ਸਾਥ ਦਿੰਦਾ ਹੁੰਦਾ ਹੈ ਹਨਾ, ਤੇ ਰੱਬ ਦੇ ਸਾਥ ਦਿੱਤਾ ਕਿ ਆਪਣੇ ਕੋਲ ਸਾਰੇ ਪ੍ਰੂਫ ਆ ਗਏ, ਸਾਰੀਆਂ ਚੀਜ਼ਾਂ ਆ ਗਈਆਂ ਹਨਾ। ਆਪਾਂ ਮੈਂ ਸਾਰਾ ਕੁਝ ਅੱਗੇ ਰੱਖੂੰਗੀ ਤੁਹਾਡੇ। ਗਾਲਾਂ ਤੁਸੀਂ ਕੱਢੀ ਜਾਓ, ਕੋਈ ਚੱਕਰ ਨਹੀਂ ਹੈਗਾ, ਬਟ ਤੁਸੀਂ ਸੁਣ ਲਓ, ਤੁਹਾਡੇ 'ਚ ਇਨਸਾਨੀਅਤ ਹੈਗੀ ਆ ਤੇ ਹੈਗੀ ਆ। ਚਲੋ ਜੀ, ਉਹਨੇ ਮੇਰੇ ਮੂੰਹ 'ਚ ਪਿਸਟਲ ਪਾਇਆ। Then ਉਸ ਤੋਂ ਬਾਅਦ ਉਹਨੇ ਮੇਰੇ ਨਾਲ ਕੁੱਟਮਾਰ ਕੀਤੀ। ਕੁੱਟ ਕੱਟ ਕੇ ਮੇਰੀਆਂ ਵੀਡੀਓਜ਼ ਉਹਨੇ ਬਹੁਤ ਜ਼ਿਆਦਾ ਬਣਾਈਆਂ ਹੋਈਆਂ, ਬਹੁਤ ਹੀ ਜ਼ਿਆਦਾ ਵੀਡੀਓਜ਼ ਹੈਗੀਆਂ ਉਹ ਬੰਦੇ ਕੋਲ ਮੇਰੀਆਂ। ਕਦੇ ਉਹਨੇ ਪੈਰਾਂ 'ਚ ਬਿਠਾ ਕੇ ਨੱਕ ਨਾਲ ਲਕੀਰਾਂ ਕਢਾ ਕੇ, ਠੀਕ ਹੈ, ਕਦੇ ਮੇਰੇ ਵਾਲ ਪੱਟ ਰਿਹਾ ਜੀ, ਕਦੇ ਕਿੱਦਾਂ ਕੁੱਟ ਕੱਟ ਕੇ ਮੇਰੀਆਂ ਬਹੁਤ ਜ਼ਿਆਦਾ ਵੀਡੀਓਜ਼ ਉਹ ਬੰਦੇ ਕੋਲ। ਮੈਂ ਇਹ ਚੀਜ਼ਾਂ ਤਾਂ ਸਹਿਣ ਕਰ ਰਹੀ ਸੀਗੀ ਹਨਾ ਕਿ ਯਾਰ ਇੱਕ ਤਾਂ ਮਤਲਬ ਮੈਂ ਆਪਣੇ ਘਰ ਨਹੀਂ ਸੀ ਜਾ ਸਕਦੀ ਹਨਾ। ਮੈਂ ਆਪਣੇ ਪਿਛਲੇ ਪੋਡਕਾਸਟ 'ਚ ਇਹ ਚੀਜ਼ ਕਲੀਅਰ ਕੀਤੀ ਸੀਗੀ ਕਿ ਮੇਰੇ ਘਰਦਿਆਂ ਨੇ ਇਦਾਂ ਕੀਤਾ ਹਨਾ, ਵੀ ਘਰਦਿਆਂ ਨੇ ਕੋਈ ਜ਼ਿਆਦਾ ਸਾਥ ਨਹੀਂ ਸੀ ਦਿੱਤਾ ਹੈਗਾ, ਜਿਹਦੇ ਕਰਕੇ ਮੈਂ ਆਪਣਾ ਜੋ ਵੀ ਕੁਝ ਕੀਤਾ ਮੈਂ ਖੁਦ ਕੀਤਾ ਆ। ਮੈਂ ਘਰ ਨਹੀਂ ਸੀ ਜਾ ਸਕਦੀ। ਫਾਈਨੈਂਸ਼ੀਅਲੀ ਸਪੋਰਟ ਮੈਨੂੰ ਉਹੀ ਬੰਦਾ ਕਰਦਾ ਹੁੰਦਾ ਸੀਗਾ, ਕਿਉਂਕਿ ਮੈਂ ਉਹਦੇ ਨਾਲ ਹੀ ਰਹਿੰਦੀ ਹੁੰਦੀ ਸੀ, ਮੈਂ ਕਿਹੜਾ ਕਿਸੇ ਹੋਰ ਨਾਲ ਗੱਲ ਕਰਦੀ ਹੁੰਦੀ ਸੀ ਜਾਂ ਕੁਝ ਹੋਰ ਸੀਗਾ। ਤੇ ਆਬਵੀਅਸਲੀ ਮੈਂ ਉਹਦੇ ਨਾਲ ਰਹਿੰਦੀ ਸੀ ਤੇ ਮੇਰਾ ਖਰਚਾ ਉਨਾ ਹੀ ਕਰਨਾ ਸੀਗਾ ਹਨਾ। Then ਇੱਕ ਉਹਨੇ ਮੈਨੂੰ ਡਰਾ ਬਹੁਤ ਦਿੱਤਾ ਸੀਗਾ, ਬਹੁਤ ਜ਼ਿਆਦਾ। ਹੀਰੋ ਹੋਮਸ ਦੀ ਜਿਹੜੀ ਸੁਸਾਇਟੀ ਹੈ ਨਾ, ਹੀਰੋ ਹੋਮਸ ਸੁਸਾਇਟੀ ਹੈ ਜਿਹੜੀ, ਉਹਦੇ ਸਿਕਿਉਰਿਟੀ ਗਾਰਡ ਕਾਫੀ ਬੰਦੇ ਹੈਗੇ ਜਿਹੜੇ ਗਵਾਹ ਆ, ਮੈਡੀਕਲ ਸਟੋਰ ਵਾਲੇ ਗਵਾਹ ਆ, ਹੋਰ ਮੇਰੀਆਂ ਫਰੈਂਡਾਂ ਗਵਾਹ ਆ, ਹੋਰ ਕਾਫੀ ਜਣੇ ਇਸ ਚੀਜ਼ ਦੇ ਗਵਾਹ ਹੈਗੇ ਆ ਨਾ ਕਿ ਉਹਨਾਂ ਦੇ ਸਾਹਮਣੇ ਮੇਰੇ ਨਾਲ ਕੀ ਕਿਹੜੇ ਕਿਹੜੇ ਇਨਸੀਡੈਂਟ ਹੁੰਦੇ ਰਹੇ ਆ। Then ਉਸ ਤੋਂ ਬਾਅਦ ਕਿੰਨਾ ਸਮਾਨ ਲਾਇਆ ਤੂੰ? ਅੱਛਾ, then ਉਸ ਤੋਂ ਬਾਅਦ ਉਹਨੂੰ ਇਦਾਂ ਸੀਗਾ ਕਿ ਵੀ ਇਹ ਮੈਨੂੰ ਛੱਡੇ ਨਾ, ਜਾਂ ਲਾਈਕ ਵੀ ਕੀ ਜੈਲਸੀ ਫੈਕਟਰ ਸੀਗਾ ਉਹਦੇ ਮਨ 'ਚ, ਕੀ ਸੀਗਾ ਕੀ ਨਹੀਂ ਸੀਗਾ, ਮੈਨੂੰ ਨਹੀਂ ਸੀ ਉਸ ਚੀਜ਼ ਦਾ ਪਤਾ। ਹੋਲੀ ਵਾਲੇ ਦਿਨ ਉਹਨੇ ਮੇਰੇ ਦੋਨੋਂ ਫੋਨ ਰੀਸੈਟ ਕਰ ਦਿੱਤੇ। ਉਸ ਤੋਂ ਬਾਅਦ ਮੈਂ ਵਾਪਸ ਆਈ ਹੈ ਨਾ, ਜਦੋਂ ਸਿੰਮੀ ਹਰੀ ਮੇਰੇ ਨਾਲ ਆਏ, ਗੱਡੀ ਉਹਨੇ ਉੱਥੇ ਰੱਖ ਲਈ, ਅਸੀਂ ਕੈਬ 'ਚ ਆਏ, ਬਲਾ ਬਲਾ ਕੈਬ ਕਰਾਈ ਹੈ ਨਾ, ਉਹਦੇ 'ਚ ਚਲੋ ਆਏ। ਆਉਂਦੇ ਹੋਏ ਮੇਲ ਦਾ ਪਾਸਵਰਡ ਚੇਂਜ ਕੀਤਾ ਮੇਰੀ ਦਾ, ਸਿੰਮੀ ਨੇ ਚੇਂਜ ਕੀਤਾ। ਤੇ ਉਹ ਜਦੋਂ ਮੇਲ ਦਾ ਪਾਸਵਰਡ ਚੇਂਜ ਕੀਤਾ ਤੇ ਉਹਨੇ ਮੈਨੂੰ ਆਪਦੇ WhatsApp ਤੋਂ ਮੈਨੂੰ ਭੇਜਿਆ ਕਿ ਆਹ ਤੇਰੀ ਮੇਲ ਆ, ਆਹ ਪਾਸਵਰਡ ਆ। Then ਉਸ ਤੋਂ ਬਾਅਦ ਉਹਨਾਂ ਨੇ ਛੱਬੀ ਅਪ੍ਰੈਲ ਨੂੰ ਮੇਰੀ ਮੇਲ ਰਿਮੂਵ ਕਰਕੇ ਮੇਰੇ ਬॉयਫ੍ਰੈਂਡ ਦੀ ਜਿਹੜੀ ਮੇਲ ਸੀਗੀ ਉਹ ਐਡ ਕੀਤੀ ਗਈ ਉਹਦੇ ਵਿੱਚ ਦੋ ਵੱਜ ਕੇ ਛੱਬੀ ਮਿੰਟ ਤੇ। ਉਸ ਚੀਜ਼ ਦਾ ਪ੍ਰੂਫ ਵਿਖਾ ਦਿੰਦੇ ਆਪਾਂ ਵੀ। ਮੈਂ ਉਸ ਬੰਦੇ ਦੀ ਆਈਡੀ ਨਹੀਂ ਤੁਹਾਨੂੰ ਵਿਖਾ ਸਕਦੀ, ਠੀਕ ਹੈ। ਇਹ ਬੰਦੇ ਨੂੰ ਮੈਂ ਭੇਜਿਆ ਸੀਗਾ ਸਕਰੀਨਸ਼ਾਟ, ਇੱਥੇ ਉਹ ਬੰਦੇ ਦੀ ਆਈਡੀ ਐਡ ਹੋਈ ਹੋਈ ਆ ਤੇ ਮੈਂ ਉਹਨੂੰ ਭੇਜਿਆ, ਉਹ ਕਹਿੰਦਾ ਕਿ ਨਹੀਂ ਨਹੀਂ ਮੈਨੂੰ ਨਹੀਂ ਪਤਾ। Then ਉਸ ਤੋਂ ਬਾਅਦ ਇਹਨਾਂ ਨੇ ਕਮਲ ਕੌਰ ਨਾਂ ਦੀ ਆਈਡੀ ਇੱਕ ਉਹ ਆਈਡੀ ਐਡ ਹੋਈ, ਮੇਲ ਆਈਡੀ ਕਮਲ ਕੌਰ। ਉਹ ਸਾਰਾ ਡਾਟਾ ਮੈਨੂੰ ਰਿਸੀਵ ਹੋਇਆ ਸਿੰਮੀ ਪਰਮਰਾਂ ਦੇ ਫੋਨ ਦੇ ਵਿੱਚੋਂ, ਹਨਾ, ਜਿਹੜੇ ਉਹ ਕਹਿੰਦੇ ਕਿ ਵੀ ਸਾਡੇ ਤੇ ਐਲੀਗੇਸ਼ਨ ਲਾ ਰਹੀ ਹੈ ਇਦਾਂ ਉਹਦਾ ਲੱਲਾ ਖੱਖਾ, ਹਨਾ। ਆ ਉਹਦੇ ਤੁਸੀਂ ਪ੍ਰੂਫ ਵੇਖ ਲਓ, ਸਿੰਮੀ ਪਰਮਾਰਾਂ ਦੇ ਫੋਨ ਦੇ ਵਿੱਚੋਂ ਜੋ ਕੁਝ ਆਪਾਂ ਨੂੰ ਮਿਲਿਆ ਸੀਗਾ, ਹਨਾ। ਉਹ ਕਹਿੰਦੇ ਸੀ ਸਾਡੇ ਫੋਨ ਰੱਖ ਲਏ ਆ ਇਦਾਂ ਉਦਾਂ, ਹਨਾ। ਆ ਸਾਰਾ ਡਾਟਾ ਇਹਨਾਂ ਦੇ ਫੋਨ ਦੇ ਵਿੱਚੋਂ ਆਪਾਂ ਨੂੰ ਰਿਸੀਵ ਹੋਇਆ ਸੀਗਾ। ਇਹ ਇਹਨਾਂ ਨੇ ਜਦੋਂ ਮੇਰੀ ਆਈਡੀ ਹੈਕ ਕੀਤੀ ਸੀਗੀ, ਹਨਾ, ਇਹ ਬਹੁਤ ਸੱਚੇ ਸਵਿੱਤਰੇ ਬਣੇ ਹੋਏ ਆ। ਆ ਆਪਣੇ ਹੱਥ ਦੀ ਪਛਾਣ ਕਰ ਲਓ ਜੀ, ਤੇ ਆ ਜਗ੍ਹਾ ਦੀ ਪਛਾਣ ਤੇ ਹੈਗੀ ਉਹ ਹੈ ਮੈਨੂੰ, ਹਨਾ। ਇਹਨਾਂ ਨੇ ਚਲੋ ਆਈਡੀ ਹੈਕ ਕਰ ਲਈ, ਹਨਾ। ਆਈਡੀ ਹੈਕ ਕਰਨ ਤੋਂ ਬਾਅਦ ਆਪਾਂ ਕੋਈ ਗੱਲ ਨਹੀਂ ਕੀਤੀ ਹੈਗੀ, ਕੁਛ ਨਹੀਂ ਕੀਤਾ। ਇਹਨਾਂ ਨੇ ਮੈਨੂੰ ਕਿਸੇ ਤੋਂ ਫੋਨ ਲਵਾਇਆ, ਉਸ ਚੀਜ਼ ਦੀ ਰਿਕਾਰਡਿੰਗ ਤੇ ਵਿਦ ਸਕਰੀਨਸ਼ਾਟ ਮੇਰੇ ਕੋਲ ਹੈਗਾ, ਹਨਾ, ਕਿ ਇਹਨਾਂ ਨੇ ਕਾਲ ਲਵਾਈ। Then ਉਹ ਬੰਦੇ ਨੇ ਮੈਨੂੰ ਕਿਹਾ ਘਰੋਂ ਸੋਚ ਸਮਝ ਕੇ ਨਿਕਲੀ ਇਦਾਂ ਉਦਾਂ। ਆਪਾਂ ਕਿਹਾ ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ। ਮੈਨੂੰ ਇਦਾਂ ਸੀਗਾ, ਮੈਂ ਕਿਹਾ ਵੀ ਇਦਾਂ ਹੀ ਜਿੱਦਾਂ ਕਰ ਦਿੰਦੇ ਹੁੰਦੇ ਹੈ ਨਾ, ਵੀ ਉਦਾਂ ਹੀ ਫੋਨ ਲਾ ਦਿੰਦੇ ਆ। Then ਉਸ ਤੋਂ ਬਾਅਦ ਫੇਰ ਕੋਈ ਗੱਲ ਹੋਈ, ਫੇਰ ਮੈਂ ਸਿੰਮੀ ਨੂੰ ਫੋਨ ਲਾਇਆ, ਬੈਸ ਕੇ ਫੋਨ ਕੱਟ ਦਿੱਤਾ। ਉਸ ਚੀਜ਼ ਦੀ ਵੀ ਮੇਰੇ ਕੋਲ ਰਿਕਾਰਡਿੰਗ ਹੈਗੀ ਆ, ਹਨਾ, ਵੀ ਜਦੋਂ ਆਪਾਂ ਇਹਨਾਂ ਨੂੰ ਫੋਨ ਲਾਇਆ ਸੀਗਾ, then ਇਹਨਾਂ ਨੇ ਲੜ ਲੁੜ ਕੇ ਫੋਨ ਕੱਟ ਦਿੱਤਾ। ਹਾਂ, ਤੁਸੀਂ ਕਮੈਂਟ ਕਰੀ ਚਲੋ, ਕੋਈ ਚੱਕਰ ਨਹੀਂ ਹੈਗਾ, ਗਲਤ ਕਰਨੇ ਆ ਕਰੀ ਜਾਓ, ਬਟ ਮੈਂ ਆਪਦੀ ਮੰਮੀ ਵਾਲੀ ਗੱਲ ਤੇ ਵੀ ਆਉਂਗੀ। ਚਲੋ ਜੀ, ਇਹ ਗੱਲਬਾਤ ਹੋਈ।
ਆਈਡੀ ਹਨਾ, ਆਈਡੀ ਦਾ ਸਾਰਾ ਕੁਝ ਹੋ ਗਿਆ। ਫਿਰ ਇਹਨਾਂ ਨੇ ਮੈਨੂੰ ਫੋਨ ਲਵਾਣੇ ਸਟਾਰਟ ਕੀਤੇ। Then ਉਸ ਤੋਂ ਬਾਅਦ ਸੈਲੂਨ ਦੇ ਵਿੱਚ ਉੱਥੇ ਜਾ ਕੇ ਗੱਲ ਹੋਈ ਸੀਗੀ ਕਿ ਇਹ ਬੈਠੇ ਸੀਗੇ, ਇਹਨੇ ਪਹਿਲਾਂ ਮੇਰੀ ਚੈਨ ਨੂੰ ਹੱਥ ਪਾਇਆ, ਮੇਰੀ ਚੈਨ ਇਹਦੇ ਕੋਲ ਆ, ਨਾ ਕਿ ਉਹਦੀ ਚੈਨ ਮੇਰੇ ਕੋਲ ਆ। ਸੈਲੂਨ ਦੇ ਵਿੱਚ ਇਹਨਾਂ ਨੇ ਫੋਟੋ ਖਿੱਚੀ ਸੀਗੀ ਲਾਈਕ ਇਹ ਇਨਸੀਡੈਂਟ ਹੋਣ ਤੋਂ ਪਹਿਲਾਂ, ਤੇ ਉਹ ਫੋਟੋ 'ਚ ਵੇਖਿਆ ਸੀਗਾ ਤੇ ਗਲ 'ਚ ਚੈਨ ਨਹੀਂ ਸੀ ਹੈਗੀ, ਮੇਰੀ ਚੈਨ ਲਾਈ ਸੀਗੀ ਇਹਨਾਂ ਨੇ। Then ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਕਰਾਈ ਹੈ ਨਾ, ਉਹਦੇ ਵਿੱਚ ਲਿਖਾਇਆ ਗਨ ਪੁਆਇੰਟ ਤੇ ਇਦਾਂ ਕੀਤਾ ਜਾਂ ਉਦਾਂ ਕੀਤਾ, ਕਿ ਜੋ ਇਹਨਾਂ ਨੂੰ ਸਹੀ ਲੱਗਿਆ ਇਹਨਾਂ ਨੇ ਕੀਤਾ। ਚਲੋ ਠੀਕ ਹੈ, ਆਪਾਂ ਇਹਨਾਂ ਨੂੰ ਗਲਤ ਨਹੀਂ ਕਹਿੰਦੇ ਹੈਗੇ, ਬਟ ਇਹਨਾਂ ਨੇ ਵੀ ਕਿਸੇ ਦੇ ਪਿੱਛੇ ਲੱਗ ਕੇ ਕੀਤਾ ਸੀਗਾ ਨਾ। ਤੇ ਇਹਨਾਂ ਨੂੰ ਐ ਨਹੀਂ ਪਤਾ ਹੈਗਾ ਕਿ ਉਸੇ ਬੰਦੇ ਨੇ ਮੈਨੂੰ ਫੋਨਾਂ ਦੇ ਲੌਕ ਦੱਸੇ ਸੀਗੇ ਹਨਾ। ਉਸ ਚੀਜ਼ਾਂ ਦੇ ਵੀ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਉਹਨਾਂ ਚੀਜ਼ਾਂ ਦੀਆਂ ਵੀ, ਕਿ ਜਦੋਂ ਉਹਨੇ ਮੈਨੂੰ ਫੋਨ ਦੇ ਲੌਕ ਦੱਸੇ ਸੀ ਕਿ ਮੈਨੂੰ ਪਤਾ ਸੀਗਾ ਕਿ ਇਹ ਚੀਜ਼ ਇਦਾਂ ਹੋਣੀ ਆ, ਤੇ ਮੈਂ ਪਹਿਲਾਂ ਹੀ ਲਾਈਕ ਆਪਣੀ ਸਿਕਿਉਰਿਟੀ ਨਾਲ ਚੱਲੀ ਸੀਗੀ ਹਨਾ, ਵੀ ਠੀਕ ਹੈ, ਆਪਣੀ ਸੇਫ ਸਾਈਡ ਰੱਖ ਕੇ ਚੱਲੀ ਸੀਗੀ। ਮੈਨੂੰ ਉਹ ਬੰਦੇ ਨੇ ਇਹਨਾਂ ਦੇ ਫੋਨ ਦੇ ਲੌਕ ਦੱਸੇ, ਬਟ ਉਹ ਬੰਦੇ ਨੂੰ ਨਹੀਂ ਸੀਗਾ ਪਤਾ ਕਿ ਮੇਰਾ ਮੇਰੀ ਬਹੁਤ ਜਾਣੇ ਵੀ ਬਹੁਤ ਜ਼ਿਆਦਾ ਪ੍ਰੂਫ ਪਏ ਆ ਇਹਦੇ ਫੋਨ ਦੇ ਵਿੱਚ ਹਨਾ। ਜਦੋਂ ਇਹਨਾਂ ਨੇ ਮੇਰੀ ਆਈਡੀ ਹੈਕ ਕੀਤੀ, ਉਹ ਬੰਦੇ ਨੇ ਕਰਾਈ, ਇਹਨਾਂ ਨੇ ਇੱਕ ਦੂਜੇ ਨੂੰ ਕੋਡ ਭੇਜੇ ਹੋਏ ਸੀਗੇ। Simmi Param ਦਾ ਜੀਜਾ ਆ ਗੁਰਦਾਸਪੁਰ ਤੋਂ ਤੇ ਇਹਦੀ ਭੈਣ ਆ, ਉਹਨਾਂ ਨੇ ਆਈਡੀ ਹੈਕ ਕੀਤੀ, ਉਹਨਾਂ ਦੀ WhatsApp chat ਦੇ ਵਿੱਚੋਂ ਸਾਰਾ ਕੁਝ ਮਿਲਿਆ, ਇਹਨਾਂ ਨੇ ਇੱਕ ਦੂਜੇ ਨੂੰ ਭੇਜੀ ਹੋਈ ਸੀਗੀ। ਉਦੋਂ ਇਹਨਾਂ ਨੇ ਮੇਰੇ ਵੀਹ ਵੀਹ ਤੋਂ ਪੱਚੀ ਹਜ਼ਾਰ ਫਾਲੋਅਰ ਰਿਮੂਵ ਕੀਤੇ ਸੀਗੇ, then ਸਾਰੀਆਂ ਪੋਸਟਾਂ ਰਿਮੂਵ ਕੀਤੀਆਂ ਸੀਗੀਆਂ। Then ਮੇਰੀ ਆਈਡੀ ਤੋਂ ਕਾਫੀ ਜਣਿਆਂ ਨੂੰ ਮੈਸੇਜ ਕੀਤੇ ਸੀਗੇ। ਬੰਦੇ ਨੂੰ ਟਾਈਪਿੰਗ ਦੀ ਪਛਾਣ ਹੁੰਦੀ ਆ, ਟਾਈਪਿੰਗ ਦੀ ਮੈਨੂੰ ਪਛਾਣ ਆ ਗਈ ਸੀਗੀ। ਤੇ ਫਿਰ ਇਹਨਾਂ ਨੇ ਕੀ ਕੀਤਾ, ਵੀਡੀਓ ਖੁਦ ਵਾਇਰਲ ਕਰਵਾਈ, ਕਿਉਂਕਿ ਵੀਡੀਓ 'ਚ ਸਿੰਮੀ ਦੀ ਤਾਂ ਪਛਾਣ ਹੀ ਨਹੀਂ ਆ ਰਹੀ, ਉਹਦੇ 'ਚ ਮੂੰਹ ਹੀ ਮੇਰਾ ਦਿਖ ਰਿਹਾ ਹਨਾ। ਚਲੋ ਜੀ, ਵੀਡੀਓ ਵਾਇਰਲ ਕਰਵਾਈ। Then ਉਸ ਤੋਂ ਬਾਅਦ ਜਿਹੜਾ ਉਹ ਬੰਦਾ, ਉਹ ਪਹਿਲਾਂ ਮੇਰੀ ਸਾਈਡ ਸੀਗਾ, then ਫਿਰ ਉਹ ਇਹਨਾਂ ਦੀ ਸਾਈਡ ਹੋ ਗਿਆ। ਉਹਨਾਂ ਨੇ ਸੋਚਿਆ ਕਿ ਹੁਣ ਕਰੀਏ ਕੀ, ਉਹਨਾਂ ਨੇ ਸੋਚਿਆ ਕਿ ਹੁਣ ਕਰੀਏ ਕੀ, ਕਿ ਜੇ ਸਿਮ ਜੇ ਪਰਨੀਤ ਤੇ ਕੋਈ ਆਪਾਂ ਪਰਨੀਤ ਨੂੰ ਕਿਸੇ ਤਰੀਕੇ ਨਾਲ ਆਪਾਂ ਕੁਝ ਕਰਵਾਇਆ ਨਾ ਨਾ ਤੇ ਉਹ ਬੰਦੇ ਉਹ ਬੰਦੇ ਨੂੰ ਇਦਾਂ ਸੀਗਾ ਕਿ ਇਹਨੇ ਮੇਰੇ ਤੇ ਕਾਰਵਾਈ ਕਰਵਾ ਦੇਣੀ ਆ ਹਨਾ, ਕਿਉਂਕਿ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਉਹਨੇ ਮੇਰੀ ਆਈਡੀ ਹੈਕ ਕਰਾਈ ਹੈ। ਤੇ ਇਹ ਬੰਦਾ ਉਹੀ ਜਿਹਦਾ ਟੈਟ ਜਿਹਦੇ ਟੈਟੂ ਦੀ ਗੱਲ ਹੋਈ ਸੀਗੀ ਮੇਰੇ ਪੋਡਕਾਸਟ 'ਚ ਵੀ ਤੁਸੀਂ ਟੈਟੂ ਬਣਵਾਇਆ ਹੋਇਆ ਕਿਸੇ ਦਾ ਹਨਾ, ਵੀ ਕਿਸੇ ਤੇ ਇੰਨਾ ਵੀ ਯਕੀਨ ਨਾ ਕਰਿਆ ਕਰੋ। Then ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ, ਮੇਰੀ ਮਾਤਾ ਨਾਲ ਕੰਟੈਕਟ ਕੀਤਾ। ਮੇਰੀ ਮਾਤਾ ਨਾਲ ਮੇਰੀ ਗੱਲ ਹੋ ਰਹੀ ਆ, ਸਾਰਾ ਕੁਝ ਠੀਕ ਆ ਹਨਾ। ਤੇ ਮੈਂ ਆਪਣੀ ਮਾਂ ਨੂੰ ਗਲਤ ਨਹੀਂ ਕਹਿੰਦੀ ਹੈਗੀ, ਨਾ ਮੇਰੀ ਮਾਂ ਗਲਤ ਸੀ, ਨਾ ਹੈ ਤੇ ਨਾ ਹੋਊਗੀ। ਤੇ ਉਹ ਲਾਈਕ ਮੇਰੇ ਮੰਮਾ ਨੂੰ ਉਹ ਬੰਦੇ ਨੇ ਕਿਹਾ ਕਿ ਤੇਰੀ ਮਤਲਬ ਕੁੜੀ ਦੀਆਂ ਮੇਰੇ ਕੋਲ ਵੀਡੀਓਜ਼ ਆ ਬਹੁਤ ਜ਼ਿਆਦੀਆਂ, ਤੇ ਮੈਂ ਇਦਾਂ ਕਰ ਦੂੰ, ਉਦਾਂ ਕਰ ਦੂੰ ਹਨਾ, ਵੀ ਵੀ ਜੋ ਵੀ ਹੁੰਦਾ ਹਨਾ, ਚਲੋ ਮਾਂ-ਬਾਪ ਨੂੰ ਟੈਨਸ਼ਨ ਹੋ ਜਾਂਦੀ ਹੈ। ਕਿਉਂਕਿ ਮੇਰੇ ਮੰਮਾ ਦੀ ਨਾ ਦੋ ਹਜ਼ਾਰ ਸੋਲਾਂ ਤੋਂ ਮੈਡੀਸਨ ਚੱਲ ਰਹੀ ਹੈ, ਦੋ ਹਜ਼ਾਰ ਸੋਲਾਂ ਤੋਂ ਕੈਂਸਰ ਦੀ ਮੈਡੀਸਨ ਚੱਲਦੀ ਹੈ ਉਹਨਾਂ ਦੀ ਸਟਿਲ ਅੱਜ ਤੱਕ, ਤੇ ਉਹ ਤੇ ਬਿਮਾਰ ਰਹਿੰਦੇ ਬਹੁਤ ਜ਼ਿਆਦਾ। ਤੇ ਜਿਹੜੇ ਲੋਕੀ ਮੇਰੇ ਨਾਲ ਕਾਫੀ ਟਾਈਮ ਤੋਂ ਐਡ ਆ, ਉਹਨਾਂ ਨੂੰ ਪਤਾ ਹੀ ਆ, ਮੇਰੇ ਫੈਮਿਲੀ, ਮੈਂ ਆਪਣੀ ਫੈਮਿਲੀ ਦੇ ਨਾਲ ਰਹਿੰਦੀ ਸੀਗੀ। ਹੀਰੋ ਹੋਮਸ ਮੇਰੀ ਮੰਮੀ ਮੇਰੇ ਨਾਲ ਰਹਿੰਦੀ ਹੁੰਦੀ ਸੀ, ਮੇਰੇ ਭਰਾ ਭਾਬੀ ਮੇਰੇ ਨਾਲ ਰਹਿੰਦੇ ਹੁੰਦੇ ਸੀਗੇ।
Then ਉਸ ਤੋਂ ਬਾਅਦ ਉਹਨਾਂ ਨੇ ਜਿਹੜੇ ਉਹ ਚੈਨਲ ਵਾਲੇ ਆ, ਚੈਨਲ ਵਾਲਿਆਂ ਨੂੰ ਵੀ ਪੈਸੇ ਦਿੱਤੇ, ਉਹ ਜਿਹੜੀ ਕੁੜੀ ਆ ਹਨਾ, ਉਹਨੂੰ ਪੈਸੇ ਦਿੱਤੇ। Then Amritsar ਤੋਂ ਉਹ ਬੰਦੇ ਨੇ ਮੇਰੇ ਉਹ ਮੰਮਾ ਨੂੰ ਅੰਮ੍ਰਿਤਸਰ ਬੁਲਾ ਕੇ ਮੇਰੇ ਮੰਮਾ ਦੇ ਫੋਨ ਤੋਂ ਚੈਨਲ ਵਾਲਿਆਂ ਨਾਲ ਗੱਲ ਕੀਤੀ ਕਿ ਇੱਕ ਮਾਤਾ ਉਹਨਾਂ ਦਾ ਇੰਟਰਵਿਊ ਕਰਨਾ ਇਦਾਂ ਉਦਾਂ। ਨੀਲੋ ਲੁਧਿਆਣੇ ਦੇ ਕੋਲ ਇੰਟਰਵਿਊ ਹੋਇਆ। ਸੱਤ ਵਜੇ ਪੋਡਕਾਸਟ ਹੋ ਗਿਆ ਸੀ ਸਾਰਾ, ਜਿਹੜਾ ਇੰਟਰਵਿਊ ਪੋਡਕਾਸਟ ਹੋਇਆ ਸੀ ਉਹ ਸੱਤ ਵਜੇ ਸਵੇਰੇ ਕੰਪਲੀਟ ਹੋ ਗਿਆ ਸੀਗਾ। ਮੈਨੂੰ ਤਾਂ ਨਹੀਂ ਰੋਣਾ ਆਉਂਦਾ ਹੈਗਾ ਹਨਾ। ਲੋਕੀ ਕਮੈਂਟ ਕਰ ਰਹੇ ਆ ਕਿ ਤੂੰ ਇਦਾਂ ਉਦਾਂ ਜਾਂ ਫੇਕ ਜੋ ਜੋ ਵੀ ਇਦਾਂ ਉਦਾਂ। Then ਉਹ ਪੋਡਕਾਸਟ ਹੋ ਗਿਆ ਤੇ ਉਹਦੇ ਵਿੱਚ ਮੇਰੇ ਮੰਮਾ ਨੇ ਸਰੂਪਾਂ ਦੀ ਗੱਲ ਕੀਤੀ ਸੀਗੀ ਹੈ ਨਾ, ਕਿ ਇਦਾਂ ਵੀ ਸਰੂਪਾਂ ਦੀ ਉੱਥੇ ਬੇਕਦਰੀ ਹੁੰਦੀ ਹੈ ਇਦਾਂ। ਮੇਰੇ ਮੰਮਾ ਮੇਰੇ ਨਾਲ ਰਹਿੰਦੇ ਸੀਗੇ ਨਾ, ਤੇ ਮੇਰੇ ਮੰਮਾ ਨੂੰ ਤਾਂ ਪਤਾ ਸੀਗਾ ਵੀ ਕਿਹੜੀ ਬੇਕਦਰੀ ਹੁੰਦੀ ਆ ਜਾਂ ਕਿੱਦਾਂ ਵੀ ਕੁਝ ਵੀ ਹੈ ਨਾ। ਉਹਨਾਂ ਨੇ ਕਿਹਾ ਵੀ ਹੱਥ ਜੋੜ ਕੇ ਮੈਂ ਕਹਿੰਨੀ ਆ ਤੁਹਾਨੂੰ ਸਰੂਪ ਵੀ ਵਿਖਾ ਦਈਏ। ਮੇਰਾ ਪੋਡਕਾਸਟ ਵੀ ਹੋਇਆ, ਉਹਦੇ ਵਿੱਚ ਮੈਂ ਸਾਰੇ ਪ੍ਰੂਫ ਦਿੱਤੇ ਹੋਏ ਆ। ਇਹ ਬਿਲਕੁਲ ਸਾਈਡ ਤੇ ਕਮਰਾ ਆ ਜਿੱਥੇ ਮਤਲਬ ਇਹਨਾਂ ਨੂੰ ਆਪਾਂ ਬਾਬਾ ਜੀ ਦੇ ਸਰੂਪ ਕਹਿੰਦੇ ਆ। ਤੇ ਇਹ ਲਾਈਕ ਮੈਨੂੰ ਇਦਾਂ ਲੱਗਦਾ ਆ ਵੀ ਇਹ ਮੈਂ ਕੋਈ ਨਵਾਂ ਤੇ ਲਿਆ ਕੇ ਨਹੀਂ ਰੱਖਿਆ ਹੋਊਗਾ ਹਨਾ। ਇਹ ਵੀ ਤੁਹਾਨੂੰ ਆਪਾਂ ਖੋਲ ਕੇ ਵਿਖਾ ਦਿੰਦੇ ਆ ਸਾਰੀਆਂ ਚੀਜ਼ਾਂ ਹਨਾ। ਜੇ ਬੇਕਦਰੀ ਹੁੰਦੀ ਇੱਥੇ ਆਹ ਚੀਜ਼ਾਂ ਨਾ ਹੁੰਦੀਆਂ। ਚਲੋ ਇਹਨੂੰ ਖੋਲ ਕੇ ਆਪਾਂ ਕੀ ਵਿਖਾਈਏ, ਬਟ ਇਹਦੇ ਵਿੱਚ ਮੈਂ ਪੈਸੇ ਜੋੜਦੀ ਸੀ ਜਿਹੜੇ ਮੈਂ ਕਹਿੰਦੀ ਹੁੰਦੀ ਸੀ ਨਾ ਕਿ ਮੈਂ ਜਾਂਦੀ ਹੁੰਦੀ ਉੱਥੇ ਵੀ ਜੇ ਕਿਸੇ ਨੂੰ ਕੁਝ ਦਾਨ ਕਰਨਾ ਹੁੰਦਾ ਕੁਛ ਵੀ ਹਨਾ। ਤੇ ਇਹ ਬਿਲਕੁਲ ਸਾਈਡ ਤੇ ਇੱਕ ਕਮਰਾ ਹੈ ਹਨਾ, ਬਿਲਕੁਲ ਇੱਕ ਸਾਈਡ ਤੇ ਕਮਰਾ। ਇਹ ਲਾਈਕ ਮੇਰੀ ਮੰਮੀ ਤੋਂ ਜਾਣਬੁੱਝ ਕੇ ਬੁਲਵਾਇਆ ਗਿਆ। Then ਉਸ ਤੋਂ ਬਾਅਦ ਮੇਰੇ ਮੰਮਾ ਨੇ ਕਿਹਾ ਕਿ ਮੇਰੀ ਕੁੜੀ ਨਸ਼ੇ ਕਰਦੀ ਹੈ ਨਾ।
ਨਸ਼ੇ ਲਈ ਆਪਾਂ ਇਸ ਚੀਜ਼ ਦਾ ਕਹਿ ਸਕਦੇ ਕਿ ਸਾਰੇ ਜਾਣੇ ਲਾਈਵ ਵੇਖਦੇ ਆ, ਮੈਨੂੰ ਕੋਈ ਵੀ ਐਨੀ ਟਾਈਮ ਕੁਝ ਵੀ ਮੈਸੇਜ ਕਰ ਸਕਦਾ ਹੈ। ਜੇ ਕਿਸੇ ਨੇ ਮੇਰਾ ਉਹ ਕਰਵਾਉਣਾ ਹੋਵੇ, ਡੋਪ ਟੈਸਟ ਕਰਵਾਉਣਾ ਹੋਵੇ, ਨਸ਼ੇ ਦਾ ਵੀ ਕਿਸੇ ਵੀ ਤਰ੍ਹਾਂ ਦਾ ਕਰਵਾ ਲਵੇ, ਹਨਾ, ਟੈਸਟ ਮੇਰਾ। Then ਉਸ ਤੋਂ ਬਾਅਦ ਹੋਰ ਉਹਦੇ ਵਿੱਚ ਲੱਗੇ ਸੀਗੇ ਐਲੀਗੇਸ਼ਨ ਕਿ ਹਾਂ ਵੀ ਇਹਦਾ ਭਰਾ ਮਰ ਗਿਆ ਹਨਾ, ਤੇ ਇਹ ਐਕਸੀਡੈਂਟ ਦੱਸਦੀ ਫਿਰਦੀ ਆ ਜਾਂ ਇਦਾਂ ਉਦਾਂ ਹਨਾ। ਮੈਂ ਉਸ ਮੈਟਰ ਨੂੰ ਅੱਗੇ ਨਹੀਂ ਸੀ ਲੈ ਕੇ ਆਉਣਾ ਚਾਹੁੰਦੀ। ਉਹਦਾ ਰੀਜ਼ਨ ਇਹ ਸੀਗਾ, ਚਾਚੀ ਮੂਸੇ ਵਾਲੇ ਜੇ ਮੇਰੇ ਨਾਲ ਲਾਈਵ 'ਚ ਐਡ ਹੋਣਾ ਚਾਹੁੰਦੀ ਹੈ, ਮੈਂ ਕਰ ਲੈਂਦੀ ਹਾਂ, ਕੋਈ ਚੱਕਰ ਨਹੀਂ ਹੈਗਾ। ਚਾਚੀ ਮੂਸੇ ਵਾਲੇ ਨੂੰ ਵੀ ਪਤਾ ਲੱਗ ਜੂਗਾ ਹਨਾ ਵੀ ਐਕਚੁਅਲ 'ਚ ਇਹਦੀ ਸਟੋਰੀ ਹੈ ਕੀ ਆ।
Subscribe to One India channel and never miss an update.